ਸਪੋਟੀਫਾਈ ਇਹਦੇ ਚ।
ਸਪੋਟੀਫਾਈ ਹੈ ਨਹੀਂ ਨਾ ਤਾਂ।
ਉਹ ਤਾਂ ਘਰ ਆਏ ਨਾ।
ਉਦੋਂ ਤੱਕ ਘਰ ਪਹੁੰਚ ਜਾਣਾ ਸੀ।
ਉਹ ਮਾਰਤਾ ਹੀ।
ਉਹ ਹਾਏ ਉਹ
ਮੈਨੂੰ ਲੱਗਾ ਪੀਤੀ ਪੂਤੀ ਦੀ ਆ ਉਹਨਾਂ ਨੂੰ।
ਰੁਕ ਜਾ, ਉਹਨੂੰ ਲੰਘ ਲੈਣ ਦੋ।
ਉਹਦਾ ਨੰਬਰ ਨੋਟ ਕਰੀਏ।
ਲੈ ਫੋਟੋ ਖਿੱਚੀਏ। ਰੁਕ ਜਾਓ ਜੱਤੀ, ਮੈਂ ਵਿੱਚ ਸਾਡਾ ਮਾਰ ਦੇ।
ਫੋਟੋ ਖਿੱਚ ਖਿੱਚ।
ਨਹੀਂ ਦੇ ਫੋਟੋ।
ਫੋਟੋ ਖਿੱਚ।
ਕੈਮਰਾ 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 ਮੈਨੂੰ ਆਉਂਦਾ ਨਹੀਂ। ਦੇ ਕੈਮਰਾ।
ਚੁਰਾਸੀ ਤੇਰਾਂ।
ਚੁਰਾਸੀ ਤੇਰਾਂ।
P B zero eight C G ਚੁਰਾਸੀ ਤੇਰਾਂ।
ਆ ਫੜ ਫੋਨ ਤਾਈ ਤਾਂ ਆਪਣਾ ਫੋਨ ਫੜਨਾ।
ਖਿੱਚ ਲਈ, ਖਿੱਚ ਲਈ ਆ। P B zero eight C G eight four one three ਖਿੱਚ ਲਈ ਆ। ਕਰੋ ਕੰਪਲੇਂਟ।
ਮਗਰ ਜਾ ਕੇ ਉਹਨਾਂ ਨੂੰ ਦੱਸ ਕੇ ਆਉਣਾ।
ਸਰ, ਮੇਰਾ ਨਾਮ ਭਾਰਤੀ ਹੈ, ਮੇਰੇ ਬੇਟੇ ਦਾ ਨਾਮ ਤਾਨਿਸ਼ ਥਾਪਾ ਹੈ। ਸਰ, ਆਪਾਂ ਘਰ ਦੇ ਬਾਹਰ, ਸਾਡੀ ਗੈਰੇਜ ਆ ਘਰ ਦੇ ਬਾਹਰ, ਮੇਰੇ ਬ੍ਰਦਰ ਕੰਮ ਕਰਦੇ ਨੇ ਤੇ ਸਰ ਇਹ ਵੀ ਬਾਹਰ ਨਾਲ ਹੀ ਪਾ- ਆਪਣੇ ਮਾਮੂ ਦੇ ਨਾਲ ਹੈਲਪ ਕਰਵਾਉਂਦਾ, ਨਾਲ ਪੜ੍ਹਦਾ ਵੀ ਹੈਗਾ। ਜਦੋਂ ਫ੍ਰੀ ਹੋਏ ਤਾਂ ਉਦੋਂ ਦੁਕਾਨ ਦੇ ਬਾਹਰ, ਤੇ ਆਪਾਂ ਦੁਕਾਨ ਸ਼ਾਪ ਬੰਦ ਹੀ ਕਰਦੇ ਪਏ ਸੀ ਜਦੋਂ ਕਿ ਸਮਾਨ ਚੱਕਦੇ ਪਏ ਸੀ ਤੇ ਇਦਾਂ ਜਨਰਲੀ ਬਾਹਰ ਹੀ ਖੜੇ ਸੀ ਤੇ ਸਰ ਪਿੱਛੋਂ ਤੇਜ਼ ਰਫ਼ਤਾਰ ਨਾਲ ਗੱਡੀ ਆਈ ਆ। ਉਸ ਤੋਂ ਬਾਅਦ ਉਹ ਗੱਡੀ ਪਿੱਛੋਂ ਹੀ ਕਿਸੇ ਨੇ ਫੋਲੋ ਕੀਤਾ, ਪਹਿਲਾਂ ਵੀ ਕਿਸੇ ਨਾਲ ਵੱਜਦੀ ਆਉਂਦੀ ਪਈ ਸੀ। ਤੇ ਸਰ ਉਹ ਜਦੋਂ ਇਹ ਖੜੇ ਸੀ ਬਾਹਰ, ਮੇਰੇ ਬ੍ਰਦਰ ਗੱਡੀ ਦੇ ਅੰਦਰ ਸੀ ਤੇ ਠੀਕ ਕਰ ਲਈ ਸੀ ਉਹਨਾਂ ਨੇ ਗੱਡੀ। ਉਸ ਤੋਂ ਬਾਅਦ ਇਹ ਬਾਹਰ ਅਗਲੇ ਪਾਸੇ ਗੱਡੀ ਤੇ ਖੜਾ ਸੀ, ਗੱਡੀ ਨੇ ਸਾਈਡ ਮਾਰੀ, ਗੱਡੀ ਚੱਲ ਗਈ। ਐਟਲੀਸਟ ਉਹ ਖੜੇ ਹੋ ਕੇ ਉਹਨਾਂ ਪੁੱਛਿਆ ਵੀ ਨਹੀਂ ਇੱਕ ਵਾਰੀ ਕਿ ਬੱਚੇ ਦੇ ਜ਼ਿਆਦਾ ਲੱਗ ਗਈ, ਥੋੜੀ ਲੱਗ ਗਈ ਆ। ਬੱਚਾ ਸਾਈਡ ਤੇ ਮਿਰਰ, ਜਿਹੜਾ ਬੈਕ ਮਿਰਰ ਹੁੰਦਾ ਸਰ, ਉਹਦੇ ਨਾਲ ਫਸ ਗਿਆ। ਮੇਰੇ ਬ੍ਰਦਰ ਨੇ ਉਹਨੂੰ ਖਿੱਚਿਆ, ਪਰ ਫਿਰ ਵੀ ਸਰ ਉਹਨਾਂ ਨੂੰ ਆਵਾਜ਼ ਵੀ ਤੇ ਮੇਰੇ ਸਰ ਬ੍ਰਦਰ ਪਿੱਛੇ ਵੀ ਦੌੜੇ ਆ, ਪਰ ਸਰ ਉਹਨਾਂ ਨੇ ਇੱਕ ਵਾਰੀ ਨਹੀਂ ਖੜ ਕੇ ਦੇਖਿਆ ਕਿ ਵੀ ਬੱਚਾ ਠੀਕ ਹੈ ਕਿ ਨਹੀਂ ਠੀਕ। ਤੇ ਦੂਸਰੇ ਵੀ ਦੁਕਾਨ ਦੇ ਬਾਹਰ ਜਿਹੜੇ ਕੰਮ ਕਰਨ ਵਾਲਾ ਲੜਕਾ ਸੀ, ਉਹ ਵੀ ਬਾਹਰ ਖੜਾ ਸੀ, ਪਰ ਸਰ ਉਹਦੇ ਵੀ ਸੱਟ ਲੱਗੀ, ਉਹਦੀ ਬਾਈਕ ਨੂੰ ਤੋੜਿਆ, ਉਹਨੂੰ ਵੀ ਕਾਫੀ ਜ਼ੋਰ ਨਾਲ ਸਿੱਟ ਕੇ ਗਏ, ਪਰ ਸਰ ਉਹਨਾਂ ਨੇ ਚੱਕਿਆ ਨਹੀਂ ਹੈਗਾ ਇੱਕ ਵਾਰੀ ਵੀ।
ਰਸਤੇ ਟੱਕਰਾਂ ਮਾਰ ਕੇ ਗਏ?
ਹਾਂਜੀ, ਉਹਨਾਂ ਦੀ ਵੀਡੀਓ ਫੋਲੋ ਕੀਤੀ ਹੋਈ ਬਣੀ ਹੋਈ ਆ, ਉਹ ਵੀ ਸਾਡੇ ਕੋਲ ਹੈਗੀ ਆ। ਤੇ ਸਰ ਪਰ ਨਹੀਂ, ਫਿਰ ਆਪਾਂ ਇੱਥੇ ਆਏ ਆ, ਹਸਪੀਟਲ ਆਏ ਆ ਦੂਸਰੇ ਦਿਨ। ਅੱਜ ਤੋਂ ਛੇ ਦਿਨ ਪਹਿਲਾਂ ਦੇ ਸਰ ਆਉਂਦੇ ਆ, ਦੋ ਤਰੀਕ ਦੇ ਦਾਖਲ ਕਰਵਾਇਆ। ਸਰ ਮੈਂ ਸਵੇਰ ਦਾ ਬੇਟਾ ਮੇਰਾ ਸਾਢੇ ਨੌ ਵਜੇ ਦਾ ਆਇਆ ਹੋਇਆ ਸੀ ਸਰ, ਪਹਿਲਾਂ ਟ੍ਰੀਟਮੈਂਟ ਨਹੀਂ ਸ਼ੁਰੂ ਹੋਇਆ। ਉਸ ਤੋਂ ਬਾਅਦ ਟ੍ਰੀਟਮੈਂਟ ਆ ਕੇ ਮੈਂ ਸਾਢੇ ਅੱਠ ਵਜੇ ਰਾਤ ਟ੍ਰੀਟਮੈਂਟ ਸ਼ੁਰੂ ਕਰਵਾਇਆ ਸਰ। ਉਸ ਤੋਂ ਬਾਅਦ ਟ੍ਰੀਟਮੈਂਟ ਸ਼ੁਰੂ ਹੋਇਆ, ਫਿਰ ਆਪਾਂ ਪੁਲਿਸ ਵਾਲਿਆਂ ਨੂੰ ਵੀ ਬੁਲਾਇਆ। ਸਰ ਸਵੇਰ ਦਾ ਬੱਚਾ ਐਡਮਿਟ ਆ, ਪੁਲਿਸ ਵਾਲਿਆਂ ਨੂੰ ਆਪਾਂ ਕੰਪਲੇਂਟ ਕੀਤੀ ਹੋਈ ਸੀ ਰਾਤ ਪਹਿਲਾਂ, ਜਿਸ ਦਿਨ ਸੱਟ ਲੱਗੀ ਉਸ ਦਿਨ ਬਾਰਾਂ ਵਜੇ ਆਪਾਂ ਸਿਟੀ 'ਚ ਚੱਲ ਗਏ ਹੋਏ ਸੀ, ਕੰਪਲੇਂਟ ਕਰਕੇ ਆਏ, ਪਰ ਸਰ ਸਾਡੀ ਸੁਣਵਾਈ ਨਹੀਂ ਹੋਈ। ਜੇ ਸਰ ਆਏ ਵੀ ਸਹੀ, ਐਟਲੀ ਮੇਰੇ ਬੇਟੇ ਨੂੰ ਹੀ ਕਹਿਣ ਲੱਗ ਗਏ ਅੱਗੋਂ ਕਿ ਤੁਹਾਡਾ ਲਾਇਸੈਂਸ ਕਿੱਥੇ ਆ? ਸਰ ਉਹ ਕਿਹੜਾ ਬਾਈਕ ਚਲਾਉਂਦਾ, ਚਾਹੇ ਉਹ ਬਾਈਕ ਉਹਨੇ ਟੱਕਰ ਮਾਰੀ ਆ। ਸਰ ਉਹਨਾਂ ਨੇ ਬਿਨਾਂ ਮਤਲਬ ਤੋਂ ਉੱਚੀ ਬੋਲਿਆ। ਫਿਰ ਥੋੜਾ ਸਰ ਮੈਂ ਵੀ ਹਾਈਪਰ ਹੋ ਕੇ ਬੋਲੀ ਕਿ ਵੀ ਬੱਚੇ ਦਾ ਕੀ ਕਸੂਰ ਹੈ, ਜਿਹਨਾਂ ਦਾ ਕਸੂਰ ਹੈ ਤੁਸੀਂ ਉਹਨਾਂ ਬਾਰੇ ਬੋਲੋ। ਪਰ ਸਰ ਨਹੀਂ, ਉਹਨਾਂ ਨੇ ਕੁਝ ਨਹੀਂ ਸੁਣਿਆ ਹੈਗਾ, ਬੋਲੀ ਜਾਣ ਉਹ ਵੀ। ਤੇ ਸਰ ਉਸ ਦਿਨ ਦੀ ਕੋਈ ਨਹੀਂ ਪੁੱਛਣ ਵੀ ਨਹੀਂ ਆਇਆ ਹੈਗਾ ਕਿ ਬੱਚਾ ਠੀਕ ਹੈ ਕਿ ਨਹੀਂ ਠੀਕ ਹੈਗਾ। ਸਰ ਸਾਨੂੰ ਇਨਸਾਫ ਚਾਹੀਦਾ ਬਸ, ਹੋਰ ਕੋਈ ਨਹੀਂ। ਨਹੀਂ ਸਰ, ਕੋਈ ਨਹੀਂ ਹੋਈ ਹੈ। ਕਾਫੀ ਜਣਿਆਂ ਨੂੰ ਬੋਲਿਆ, ਪੁਲਿਸ ਵਾਲਿਆਂ ਨੂੰ ਆਪਾਂ ਕਾਲ ਵੀ ਕੀਤੀ ਹੈ ਕਾਫੀ ਮੇਰੇ ਬ੍ਰਦਰ ਨੇ, ਤੁਸੀਂ ਫੋਨ 'ਚ ਰਿਕਾਰਡ ਚੈੱਕ ਕਰ ਸਕਦੇ ਹੋ ਮੇਰੇ ਬ੍ਰਦਰ ਦੇ, ਪਰ ਉਹਨਾਂ ਫੋਨ ਨਹੀਂ ਚੱਕਿਆ ਆਪਣਾ ਕੋਈ। ਸੱਟਾਂ ਉਹਦੀ ਘੁੱਟਣੇ ਤੇ ਲੱਗੀ ਹੋਈ ਆ, ਹਿੱਪ ਤੇ ਲੱਗੀ ਹੋਈ ਆ, ਉਹਦੇ ਥੋੜਾ ਜਿਹਾ ਨਾ, ਕਹਿਣ ਦਾ ਮਤਲਬ ਕਿ ਚਾ ਹਾਂ, ਬੈਕ ਮਣ ਕੇ ਚਾਰ ਮਣਕੇ ਪ੍ਰੋਬਲਮ ਹੈ ਤੇ ਕੋਈ ਨਸ ਦਾ ਦੱਬਣ ਦੇ ਆ ਕਹਿ ਰਹੇ ਡਾਕਟਰ। ਅੱਗੇ ਦੇਖੋ ਟ੍ਰੀਟਮੈਂਟ ਤੇ ਕੀ ਦੱਸਦੇ ਆ ਅੱਗੇ। ਮੰਗੇ ਇਨਸਾਫ ਚਾਹੀਦਾ ਕਿ ਜਿਹੜੇ ਬੰਦਿਆਂ ਨੇ ਗਲਤੀ ਕੀਤੀ ਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ, ਕਿਉਂਕਿ ਅਸੀਂ ਬਾਰ-ਬਾਰ ਬੋਲ ਬੋਲ ਕੇ ਥੱਕ ਗਏ ਆ ਸਰ। ਇਸੇ ਕਰਕੇ ਆਪ- ਅੱਜ ਅਸੀਂ ਮੀਡੀਆ ਦਾ ਸਾਰਾ ਲੈ ਕੇ ਬੋਲਦੇ ਪਏ ਆ। ਤੇ ਸਾਨੂੰ ਜ਼ਰੂਰਤ ਨਹੀਂ ਸੀ ਕਿ ਬੋਲਣ ਦੀ ਬਾਰ-ਬਾਰ, ਕਿਉਂਕਿ ਆਪਾਂ ਬਹੁਤ ਕੰਪਲੇਂਟ ਕੀਤੀ, ਬਾਰ-ਬਾਰ ਕਾਲ ਵੀ ਕੀਤੀ, ਪਰ ਸਾਡੀ ਕੋਈ ਵੀ ਕਾਲ ਅਟੈਂਡ ਨਹੀਂ ਕੀਤੀ ਗਈ ਹੈ ਇਸ ਕਰਕੇ।
ਤੇ ਮੇਰਾ ਨਾਮ ਤਾਨਿਸ਼ ਤੇ ਠੀਕ ਹੈ, ਅਹ ਗੱਡੀ ਸਵਿਫਟ ਡਿਜ਼ਾਇਰ ਆ ਤੇ ਉੱਧਰੋਂ ਗੈਸ ਏਜੰਸੀ ਵੱਲੋਂ ਆਉਂਦੀ ਸੀ ਤੇ ਇੱਕ ਸੌ ਵੀਹ ਤੋਂ ਪਲੱਸ ਹੀ ਨਸ਼ਾ ਕੀਤੇ ਦਾ ਜਾਂ ਡਰਿੰਕ ਕੀਤੇ ਦੀ ਇੰਨਾ ਨੀ ਸਾਨੂੰ ਪਤਾ ਹੈਗਾ। ਤੇ ਅਸੀਂ ਤੇ ਘਰ ਦੇ ਬਾਹਰ ਖਲੋਤੇ ਦੇ ਪ੍ਰੇਮ ਨਗਰ ਦੇਖਣ ਤੇ ਸੋਲਾਂ ਪਲੱਸ ਤੇ ਸਿੱਧੀ ਆ ਕੇ ਇੱਧਰ ਉੱਧਰ ਕਦੀ ਗੱਡੀ ਆਉਂਦੀ, ਸਿੱਧੀ ਆ ਕੇ ਸਾਡੇ ਵਿੱਚ ਵੱਜੀ ਆ। ਤੇ ਮੋਟਰਸਾਈਕਲ ਵੀ ਕਿੰਨੀ ਦੂਰ ਸੁੱਟਿਆ ਉਹਨਾਂ ਨੇ, ਸਿੱਧਾ ਆ ਕੇ ਤੇ ਸਾਡੇ ਵਿੱਚ ਵੱਜੇ ਤੇ ਅੱਗੇ ਰੁਕੇ ਵੀ ਨਹੀਂ ਉਹ, ਸਿੱਧਾ ਹੀ ਚੱਲ ਗਏ। ਇੱਕ ਮੁੰਡਾ ਵੀ ਹੈਗਾ ਸਾਡੇ ਨਾਲ, ਉਹਨਾਂ ਨੇ ਪਿੱਛਾ ਵੀ ਕੀਤਾ ਪਰ ਨਹੀਂ ਰੁਕਿਆ ਜੀ।
ਕਿੰਨੇ ਕੁ ਸੱਟਾਂ ਲੱਗੀਆਂ ਤੁਹਾਡੇ?
ਸੱਟਾਂ ਇੱਕ ਲੱਤ ਤੇ ਲੱਗੀ ਆ ਤੇ ਪਿੱਠ ਤੇ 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 ਬੈਕ ਸਾਈਡ ਤੇ ਲੱਗੀ ਆ।
ਕਿੰਨੇ ਦਿਨ ਹੋ ਗਏ ਤੁਹਾਨੂੰ?
ਹਸਪਤਾਲ ਚ ਇਹ ਦੋ ਤਰੀਕ ਦੇ।
ਦੋ ਤਿੰਨ ਦਿਨ ਇੱਥੇ?
ਹਾਂਜੀ।
ਤੇ ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਕੀਤੀ ਸੀ।
ਕੀ ਕਾਰਵਾਈ ਹੋਈ ਹੈ?
ਕਾਰਵਾਈ ਅ ਪਰਚਾ ਪੁਰਚਾ ਦਿੱਤਾ ਪਰ ਕਾਰਵਾਈ ਹਜੇ ਤੱਕ ਨਹੀਂ ਹੋਈ ਹੈਗੀ।
ਕੋਈ ਤੁਹਾਡੇ ਬਿਆਨ ਨੂੰ?
ਜਾਂ ਕੁਛ ਨਹੀਂ ਲਿਆ ਉਹਨਾਂ ਨੇ।
ਕੋਈ ਮੁਲਾਜ਼ਮ ਨਹੀਂ ਆਇਆ ਹੁਣ ਤੁਹਾਡੇ ਕਾਰਵਾਈ?
ਮੁਲਾਜ਼ਮ ਇੱਕੋ ਵਾਰੀ ਆਏ, ਉਸ ਤੋਂ ਬਾਅਦ ਫੋਨ ਵੀ ਕੀਤੇ ਅਸੀਂ, ਨਹੀਂ ਆਏ ਹੈਗੇ ਬਾਅਦ 'ਚ, ਨਾ ਹੀ ਫੋਨ ਚੁੱਕਦੇ ਆ। ਮੈਂ ਹੀ ਮਾਮੂ ਵੀ ਇੱਕ ਭਾਜੀ ਜਿੰਦਾ ਮੋਟਰਸਾਈਕਲ ਆ ਤੇ ਇੱਕ ਗੱਡੀ ਵਾਲੇ ਭਾਜੀ ਸੀ। ਸੱਟਾਂ ਇੱਕ ਮੇਰੇ ਲੱਗੀਆਂ ਵਾ, ਇੱਕ ਉਹ ਦੂਜੇ ਸਪਲੈਂਡਰ ਵਾਲੇ ਮੋਟਰਸਾਈਕਲ ਭਾਜੀ ਦੇ, ਤੇ ਇਹ ਥੋੜ੍ਹੀਆਂ ਬਹੁਤੀਆਂ ਇਹਦੇ ਵੀ ਲੱਗੀਆਂ ਸੱਟਾਂ, ਤਿੰਨ ਜਣਿਆਂ ਦੇ।
ਟਾਂਕੇ ਵੀ ਲੱਗੇ ਤੁਹਾਡੇ?
ਹਾਂਜੀ। ਸ਼ਿਕਾਇਤ ਆਦਿ ਕਰਾਈ।
ਮੇਰਾ ਨਾਮ ਲਖਵਿੰਦਰ ਸਿੰਘ ਜੀ। ਸਰ, ਸਾਡੇ ਕੋਲ ਇੱਕ ਗੱਡੀ ਆਈ ਅਲਟੋ, ਉਹ ਸਾਡੀ ਵਾਸ਼ਿੰਗ ਦੀ ਦੁਕਾਨ ਆ ਭਾਜੀ, ਸਾਡੀ ਵਾਸ਼ਿੰਗ ਦੀ ਦੁਕਾਨ ਆ। ਸਾਡੇ ਕੋਲ ਕਸਟਮਰ ਆਇਆ, ਕਹਿੰਦਾ ਵੀ ਇੰਜਨ ਦੇ ਉੱਤੇ ਪਾਣੀ ਮਾਰਨਾ। ਉਹ ਅਸੀਂ ਉਹਨੂੰ ਦੱਸਿਆ ਵੀ ਗੱਡੀ ਦਾ ਪਾਣੀ ਇੰਜਨ ਦਾ ਨਹੀਂ ਮਰਦਾ। ਉਹ ਪਾਣੀ ਉਹ ਮਾਰਤਾ, ਗੱਡੀ ਸਾਡੇ ਕੋਲ ਸਟਾਰਟ ਨਹੀਂ ਹੋਈ। ਉਸ ਕਸਟਮਰ ਨੂੰ ਨਾਲ ਲੈ ਕੇ ਅਸੀਂ ਚੱਲ ਗਏ ਸਨੀ ਭਾਈ ਦੀ ਦੁਕਾਨ ਦੇ ਉੱਤੇ। ਅਸੀਂ ਕਿਹਾ ਵੀ ਇਹ ਗੱਡੀ ਸਟਾਰਟ ਕਰ ਦਿਓ। ਅੱਠ ਸਾਢੇ ਅੱਠ ਦਾ ਟਾਈਮ ਸੀ ਤੇ ਅਸੀਂ ਉਹ ਗੱਡੀ ਦੇ ਕੇ ਅਸੀਂ ਆਪਣੀ ਵਰਕਸ਼ਾਪ ਤੇ ਆ ਗਏ ਆ। ਅਸੀਂ ਆਪਣੀ ਦੁਕਾਨ ਕਲੋਜ਼ ਕਰਕੇ ਫਿਰ ਇਹਨਾਂ ਕੋਲ ਗਏ ਆ, ਸਨੀ ਭਾਜੀ, ਸਾਡੀ ਗੱਡੀ ਓਕੇ ਹੋ ਗਈ ਆ। ਅਜੇ ਅਸੀਂ ਉੱਥੇ ਖਲੋਤੇ ਹੀ ਆ, ਮੈਂ ਆਪਣਾ ਮੋਟਰਸਾਈਕਲ ਅੱਗੇ ਲਾਇਆ ਤੇ ਉਹ ਮੋਟਰਸਾਈਕਲ ਦੇ ਉੱਤੇ ਹੀ ਆ। ਮੋਟਰਸਾਈਕਲ ਬੰਦ ਕਰਤਾ ਇਹਨੇ, ਗੱਲ ਕਰਨ ਹਾਂ ਵੀ ਗੱਡੀ ਹੋ ਗਈ ਆ। ਇੰਨੀ ਦੇਰ ਨੂੰ ਗੱਡੀ ਸਵਿਫਟ ਡਿਜ਼ਾਇਰ ਚਿੱਟੇ ਰੰਗ ਦੀ ਆਣ ਕੇ ਉਹਨੇ ਪਿੱਛੋਂ ਠੋਕਿਆ ਮੁੰਡੇ ਦਾ ਮੋਟਰਸਾਈਕਲ। ਕਿਤੇ ਮੁੰਡਾ ਮੋਟਰਸਾਈਕਲ ਤੋਂ ਉੱਤੇ ਪਿੱਛੇ ਉਹਦੀ ਬੰਪਰ ਦੇ ਉੱਤੋਂ ਦੀ ਵੱਜ ਗਿਆ, ਗੱਡੀ ਦੇ ਪਿੱਛੇ ਡਿੱਗ ਗਿਆ। ਇਹਨਾਂ ਨੇ ਕੋਈ ਗੱਡੀ ਨਹੀਂ ਖਿਲਾਰੀ, ਇਹਨਾਂ ਨੇ ਸਾਨੂੰ ਪਿੱਛੇ ਮੁੜ ਕੇ ਵੀ ਨਹੀਂ ਵੇਖਿਆ ਵੀ ਅਸੀਂ ਫਿਰ ਮੁੰਡੇ ਨੂੰ, ਮੁੰਡਾ ਬੇਹੋਸ਼ ਹੋ ਗਿਆ, ਉਹਨੂੰ ਚੁੱਕ ਕੇ ਹਸਪੀਟਲ ਖੜਿਆ। ਉੱਥੇ ਤੇ ਉੱਥੇ ਲਾਗੇ ਖੜਿਆ ਇਹਨੂੰ ਤੇ ਲਾਗੇ ਖੜ ਕੇ ਇਹਨੂੰ ਅਸੀਂ ਆਪਾਂ ਇਹਨੂੰ ਉੱਥੇ ਦੱਸਿਆ, ਉਹ- ਉਹਨਾਂ ਟ੍ਰੀਟਮੈਂਟ ਦਵਾਈ ਤੇ ਫਿਰ ਦੋ ਤਰੀਕ ਸਵੇਰ ਦੇ ਅਸੀਂ ਇੱਥੇ ਆਏ ਦੇ ਆ। ਦੋ ਤੋਂ ਲੈ ਕੇ ਅੱਜ ਛੇ ਤਰੀਕ ਹੋ ਗਈ ਆ। ਆ ਸਾਡੇ ਨਾਲ ਕੋਈ ਸੁਣਵਾਈ ਨਹੀਂ ਹੋਈ। ਇੱਕ ਸਾਡੀ ਦੁਕਾਨ ਬੰਦ, ਇੱਕ ਸਾਡਾ ਸ- ਉਹ ਇੱਕ ਅਸੀਂ ਗਰੀਬ ਬੰਦੇ ਆ, ਸਾਡੀ ਕੋਈ ਵੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਮੁ- ਮੁੰਡੇ ਦੇ ਲੱਕ ਤੇ ਸੱਟ ਲੱਗੀ ਆ, ਇਹਦੇ ਮਿਣਕੇ ਲਿਆ ਬੈਲਟ ਲੱਗੀ ਦੀ ਆ ਜੀ। ਇਹੋ ਬੱਚਾ ਸਾਡਾ ਕੰਮ ਕਰਨ ਵਾਲਾ ਵਾ, ਇਹੋ ਜਿਹੜਾ ਮੰਜੇ ਤੇ ਪਾਤਾ। ਅਸੀਂ ਦੱਸੋ ਵੀ ਜਾਈ ਤੇ ਜਾਈਏ ਕਿੱਥੇ ਜਾਈਏ? ਆਪਾਂ ਗਰੀਬ ਬੰਦੇ ਆ, ਆਪਾਂ ਮਜ਼ਦੂਰ ਬੰਦੇ ਆ, ਇਹੋ ਕਮਾਉਣਾ ਇਹੋ ਖਾਣਾ ਸਾਡਾ।
ਇਨਸਾਫ ਕਿੱਥੋਂ ਲੱਗੇ?
ਇਨਸਾਫ ਸਾਨੂੰ ਪੁੱਛਣ ਕੋਈ ਨਹੀਂ ਆ ਜਨਾਬ ਇੱਥੇ। ਸ- ਮੰਗ ਇਹੋ ਕਰਨੇ ਆ ਕਿ ਦੋਸ਼ੀਆਂ ਦੇ ਉੱਤੇ ਪਰਚਾ ਦਿੱਤਾ ਜਾਏ ਤੇ ਸਾਨੂੰ ਇਨਸਾਫ ਮਿਲੇ।